ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਜਿਵੇਂ ਕਿ ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਸੀ ਵੀ ਮੇਰੀ ਸਿਹਤ ਡਾਊਨ ਸੀਗੀ, ਮੈਂ ਠੀਕ ਨਹੀਂ ਸੀਗੀ ਚੰਗੀ ਤਰ੍ਹਾਂ। ਤੇ ਉਸ ਤਰ੍ਹਾਂ ਹੀ ਬਸ ਫਿਰ ਮਤਲਬ ਥੋੜ੍ਹਾ ਜਿਹਾ ਆਪਦੇ ਆਪ ਨੂੰ ਰੋਟੀ ਰਾਟੀ ਖਾ ਕੇ ਚਾਰਜ ਜਿਹਾ ਕਰਕੇ ਨਾ, ਅੱਜ ਮੈਂ ਦਵਾਈ ਨਹੀਂ ਸੀ ਲਈ, ਮਤਲਬ ਚਾਰਜ ਜਿਹਾ ਕਰਕੇ ਰੋਟੀ ਖਾ ਲਈ, ਕਿਉਂਕਿ ਪਰਸੋਂ ਮੈਂ ਬਿਲਕੁਲ ਵੀ ਰੋਟੀ ਨਹੀਂ ਸੀ ਖਾਧੀ ਤੇ ਕੱਲ੍ਹ ਮੈਂ ਰੋਟੀ ਖਾ ਲਈ ਸੀ। ਯਾਨੀ ਕਿ ਅੱਜ ਮੈਂ ਹੁਣ ਸ਼ੁੱਕਰਵਾਰ ਨੂੰ ਵੀਡੀਓ ਐਡੀਟਿੰਗ ਕਰਦੀ ਹਾਂ, ਹਨਾ। ਤੇ ਸਵੇਰੇ ਵੀ ਥੋੜ੍ਹੀ ਜਿਹੀ ਰੋਟੀ ਖਾ ਲਈ ਸੀ, ਮਨ ਜਿਹਾ ਕਰਿਆ ਸੀ, ਭੁੱਖ ਲੱਗੀ ਸੀ, ਚਾਹ ਵੀ ਪੀ ਲਈ ਸੀਗੀ। ਤੇ ਉਸ ਤੋਂ ਬਾਅਦ ਫਿਰ ਮੈਂ ਕੰਮ ਲੱਗ ਗਈ, ਜਾਣੀ ਕੰਮ ਮੈਂ ਹੌਲੀ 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 ਕਰਿਆ ਤੇ 3 ਵਜੇ ਨੂੰ ਮਸਾਂ ਹੀ ਮੇਰੇ ਕੱਪੜੇ ਧੋਤੇ ਗਏ ਸੀ, ਉੱਪਰ ਸੁੱਕਣੇ ਪਾਉਣੋਂ ਰਹਿ ਗਏ ਸੀ। ਤੇ ਫਿਰ ਮੈਂ ਆ ਕੇ ਫਟਾਫਟ ਮੈਂ ਕਿਹਾ ਵੀ ਮਿੱਸੀਆਂ ਰੋਟੀਆਂ ਚਾਹ ਨਾਲ ਬਣਾ ਕੇ ਖਾਂਦੇ ਹਾਂ ਅੱਜ। ਤੇ ਨਾਲੇ ਤਾਂ ਮੈਨੂੰ ਭੁੱਖ ਲੱਗੀ ਆਈ ਸੀਗੀ ਚੰਗੀ ਤਰ੍ਹਾਂ, ਮਤਲਬ ਜੇ ਇੱਕ ਕਹਿੰਦੇ ਨਹੀਂ ਹੁੰਦੇ ਵੀ ਚੰਗੀ ਤਰ੍ਹਾਂ ਭੁੱਖ ਲੱਗੀ ਆਈ, ਵੀ ਢਿੱਡ ਰੋਟੀ ਮੰਗਦਾ ਸੀਗਾ, ਹਨਾ। ਤੇ ਮੈਂ ਕਿਹਾ ਚੱਲ ਦੇਖੀ ਜਾਊ ਵੀ ਆਪਾਂ ਖਾ ਲੈਂਦੇ ਹਾਂ ਨਾ। ਵੈਸੇ ਡਾਕਟਰ ਕਹਿੰਦੇ ਹੁੰਦੇ ਮੱਕੀ ਰੋਟੀ ਨਾ ਖਾਇਆ ਕਰੋ ਵੀ ਜੇ ਤੁਸੀਂ ਨਹੀਂ ਠੀਕ ਹੁੰਦੇ, ਬਟ ਹੋਰ ਫਿਰ ਬੰਦਾ ਖਾਵੇ ਵੀ ਕੀ, ਹਨਾ। ਤੇ ਆਹ ਦੇਖੋ ਜਿਵੇਂ ਮੱਕੀ ਦੀ ਰੋਟੀ ਤੇ ਹਰੀ ਮਿਰਚ ਲੂਣ ਲਾ ਕੇ ਮੱਖਣ ਦੇ ਨਾਲ, ਨਾਲ ਚਾਹ ਤੇ ਵੀ ਖਾਧੀ, ਜੋ ਮਨ ਕਰਦਾ ਹੁੰਦਾ ਕਹਿੰਦੇ ਖਾ ਲੈਣਾ ਚਾਹੀਦਾ। ਡਾਕਟਰ ਨੇ ਵੈਸੇ ਮਨਾ ਕੀਤਾ ਹੋਇਆ, ਬਟ ਫਿਰ ਵੀ ਆਪਾਂ ਤਾਂ ਖਾ ਲਈ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 3 ਵੱਜ ਗਏ ਸੀ, ਉਸ ਤੋਂ ਬਾਅਦ ਰੋਟੀ ਪਾਣੀ ਖਾ ਕੇ 4 ਵੱਜ ਗਏ। ਇੱਥੇ 2 ਵਜੇ ਦਾ ਸਾਡੇ ਜਨਰੇਟਰ ਚੱਲਦਾ ਸੀ, ਜਨਰੇਟਰ ਅੱਜ ਚਲਾਇਆ ਹੋਇਆ ਸੀਗਾ, ਪੱਠਿਆਂ ਨੂੰ ਪਾਣੀ ਲਾਉਂਦੇ ਸੀ, ਜਿੱਥੇ ਪੱਠੇ ਬੀਜੇ ਹੋਏ, ਨਾਲੇ ਤਾਂ ਪੱਠਿਆਂ ਨੂੰ ਪਾਣੀ ਲੱਗ ਜੂ ਤੇ ਨਾਲੇ ਉਹ ਹੋ ਜੂਗਾ, ਮਤਲਬ ਖੇਤ ਗਿੱਲੇ ਹੋ ਜਾਣਗੇ, ਆਪਾਂ ਬਾਅਦ ਦੇ ਵਿੱਚ ਕਣਕ ਬੀਜਣੀ ਆ। ਤੇ ਬਾੜੀ ਨੂੰ ਵੀ ਪਾਣੀ ਲਾਤਾ, ਇੱਥੇ ਟਟੀਰੀ ਫਿਰੀ ਜਾਂਦੀ ਆ। ਟਾਈਮ ਇੱਥੇ ਸੀਗਾ ਮੇਰੇ ਖਿਆਲ ਨਾਲ ਉਹੀ 3 ਵਜੇ ਮੈਂ ਰੋਟੀ ਬਣਾਉਂਦੀ ਸੀ, 4, 4:15 ਦਾ ਟਾਈਮ ਆ।
ਲਓ ਜੀ, ਹੁਣ ਮਿਲਣ ਦਾ ਮੌਕਾ ਮਿਲਿਆ ਤੁਹਾਨੂੰ। ਤੇ ਟਾਈਮ ਆ ਜਿਹੜਾ 9:10 ਹੋ ਗਏ ਰਾਤ ਦੇ। ਤੇ ਬਾਹਰ ਹਨੇਰਾ ਹਨੇਰਾ ਹੋ ਗਿਆ। ਆਪਾਂ ਲਾ ਲਏ ਪਰਦੇ ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ। ਤੇ ਜੇ ਯਾਰ ਦੁੱਧ ਪੀਂਦਾ ਫਿਰਦਾ, ਇਹਨੂੰ ਮੈਂ ਕਿਹਾ ਭਾਈ ਬਹਿ ਕੇ ਦੁੱਧ ਪੀ ਲਾ।
ਸਤਿ ਸ਼੍ਰੀ ਅਕਾਲ।
ਹੋ ਪਹਿਲੀ ਵਾਰ ਯਾਰ ਸਤਿ ਸ਼੍ਰੀ ਅਕਾਲ ਬੁਲਾਈ ਆ।
अस्सलाम वालेकुम।
ਹਾਂ,
और की कहते थे? नमस्ते।
ਨਮਸਤੇ। ਹੋਰ ਕੀ ਕਹਿੰਦੇ ਹੁੰਦੇ? ਵਾਲੇਕਮ ਸਲਾਮ।
हाँ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਲੇਕਮ ਸਲਾਮ, ਹੋਰ ਨਮਸਤੇ, ਹੋਰ
गुड मॉर्निंग नहीं, गुड नाइट।
ਹਿੱਲ ਮਲੂਆ, ਉਹ ਕੀ ਕਹਿੰਦੇ ਨੇ, ਹਿੱਲ ਮਲੂਆ,
Good night. Good night. Hallelujah.
ਹਿੱਲਾ ਲੂਈਆ, ਹਿੱਲਾ ਲੂਈਆ, ਇੱਲਮ ਲੂਆ, ਮੈਂ ਪਤਾ ਨਹੀਂ ਕੀ ਕਹਤਾ, ਇੱਲਮ ਲੂਆ, ਹਿੱਲਾ ਲੂਈਆ, ਹਿੱਲਾ ਲੂਈਆ।
Hallelujah.
ਤੇ ਕਿਚਨ ਦਾ ਆਪਣਾ ਕੰਮ ਹੋ ਗਿਆ ਸਾਰਾ। ਤੇ ਮੈਂ ਪਤਾ ਨਹੀਂ ਕੀ ਭੁੱਲਿਆ ਹੀ, ਦੇਖ ਇੱਕ ਵਾਰ ਚੈੱਕ ਕਰਕੇ ਆ ਗਿਆ। ਕੌਣ ਕਿਹੜੀ ਕਿਹੜੀ ਭੈਣ ਮੇਰੇ ਵਾਂਗੂ ਦੁਬਾਰਾ ਚੈੱਕ ਕਰਦੀ ਹੁੰਦੀ ਹੈ ਕਿਚਨ? ਮੈਂ ਚੈੱਕ ਕਰਦੀ ਹੁੰਦੀ ਹਾਂ। ਆਹ ਦੇਖ ਲਓ, ਚੈੱਕ ਕਰਨਾ ਹੀ ਫਾਇਦਾ ਹੋ ਗਿਆ ਨਾ। ਇੱਕ ਆਹ ਮੈਂ ਇੱਥੋਂ ਰਿਜੈਕਟ ਕਰਤਾ, ਉੱਥੇ ਮੈਂ ਆਪਦੀ ਚੁੰਨੀ ਟੰਗ ਲਈ ਹੱਥ ਪੂੰਝਣ ਵਾਸਤੇ, ਆ ਰਿਜੈਕਟ ਕਰਤਾ, ਇੱਧਰ ਟੰਗਤਾ ਇਹ। ਇੱਥੇ ਵੀ ਮੈਂ ਹੁਣ ਇੱਥੇ ਹੱਥ ਪੂੰਝ ਕੇ ਗਈ ਆ। ਤੇ ਦੇਖਿਆ ਮੈਂ ਫਰਿੱਜ ਨਹੀਂ ਲਾਈ ਗਈ, ਫਰਿੱਜ ਲਾਤੀ ਤੇ ਜਾਲ ਵੀ ਲਾਤਾ। ਤੇ ਇੱਕ ਨਾ ਮੈਨੂੰ ਸ਼ਾਇਦ ਪਰਸੋਂ ਪਤਾ ਨਹੀਂ ਜੋ ਉੱਥੇ ਇੱਕ ਮੇਰੀ ਗਰਮੀਆਂ ਵਾਲੀ ਪੁਰਾਣੀ ਵੀਡੀਓ, ਮੇਰੇ ਕੋਲ ਜਦੋਂ ਮੈਂ ਸਟਾਰਟਿੰਗ 'ਚ ਵੀਡੀਓ ਪਾਉਣ ਲੱਗੀ ਸੀ ਨਾ, ਉਦੋਂ ਦੀ ਵੀਡੀਓ ਆ।
ਉਹਦੇ ਤੇ ਕਮੈਂਟਸ ਆਇਆ ਸੀ ਕਿਤੇ, ਮੈਂ ਉਹ ਵੀਡੀਓ ਦੇ ਵਿੱਚ ਸ਼ਾਇਦ ਕੁਝ ਦੱਸਿਆ ਹੋਣਾ ਨਾ, ਕਿਉਂਕਿ ਇੰਨੇ ਬਲੌਗ ਪਾ ਤੇ ਭੁੱਲ ਜਾਂਦੇ ਆ ਵੀ ਕਿਹੜੇ ਬਲੌਗ ਦੇ ਵਿੱਚ ਆਪਾਂ ਕਿਹੜੀ ਗੱਲ ਕਰੀ ਆ, ਹਨਾ। ਤੇ ਤਾਜ਼ਾ ਜਿਹਾ ਹੋਵੇ ਉਹ ਚ ਤਾਂ ਯਾਦ ਰਹਿੰਦਾ ਹੁੰਦਾ ਵੀ ਮੈਂ ਕੀ ਗੱਲ ਕਰੀ ਆ। ਤੇ ਉਹਨਾਂ ਨੇ ਪੁੱਛਿਆ ਸੀ ਵੀ ਭੈਣੇ ਤੁਸੀਂ ਜਾਗ ਕਿੱਦਾਂ ਲਾਉਂਦੇ ਹੋ, ਮਤਲਬ ਦਹੀਂ ਨੂੰ ਰੁੱਤ, ਪਤਾ ਨਹੀਂ ਉਹ ਗਰਮੀ ਵਾਲੀ ਰੁੱਤ ਦਾ ਪੁੱਛਦੇ ਸੀ, ਪਤਾ ਨਹੀਂ ਹੋਣ ਵਾਲੀ ਰੁੱਤ ਦਾ ਪੁੱਛਦੇ ਸੀ, ਹਨਾ, ਵੀ ਤੁਸੀਂ ਜਾਗ, ਮੈਂ ਐਡੀ ਵੀ ਭੁੱਲ ਗਈ ਵੀ ਜਾਗ ਕਿਵੇਂ ਲਾਉਂਦੇ ਹੋ। ਜਾਗ ਭੈਣੇ ਜਿਵੇਂ ਜਾਗ ਦੁੱਧ ਨੂੰ ਲੱਗਦਾ ਉੱਕਣੇ ਲਾਉਣੀ ਆ। ਤੇ ਆ ਦੇਖੋ ਜਿਵੇਂ ਹੁਣ ਮੈਂ ਇੰਡਕਸ਼ਨ ਤੇ ਦੁੱਧ ਗਰਮ ਕਰਿਆ ਸੀ, ਆ ਦੇਖੋ ਇੰਡਕਸ਼ਨ ਹਾਲੇ ਵੀ ਕੋਸਾ ਕੋਸਾ ਪਿਆ, ਇਹ ਰਹਿੰਦਾ ਹੀ ਆ 5-10 ਮਿੰਟ ਕੋਸਾ ਕੋਸਾ, ਤੇ ਦੁੱਧ ਵੀ ਮੈਂ ਕੋਸਾ ਕੋਸਾ ਜਾਗ ਲਾਤਾ। ਤੇ ਬਾਕੀ ਮੈਂ ਤੁਹਾਨੂੰ ਜਾਂ ਸਵੇਰੇ ਹੀ ਦਿਖਾ ਦੂੰਗੀ, ਹਨਾ, ਕਿਉਂਕਿ ਇਹ ਬਲੌਗ ਹੁਣ ਮੈਨੂੰ ਨਹੀਂ ਪਤਾ ਕਿੰਨਾ ਕੁ ਅੱਜ ਕੁਝ ਵੀਡੀਓ ਬਣੀ ਨਹੀਂ ਗਈ। ਤੇ ਹੁਣ ਮੈਂ ਇਹਦੇ ਵਿੱਚ ਦੇਖੋ ਤੁਸੀਂ
ਹੂੰ ਹੂੰ
ਫੁੱਲ ਭਰ ਕੇ ਡੋਂਗਾ ਕੋਸੇ ਕੋਸੇ ਦੁੱਧ ਨੂੰ ਲੈ ਚੱਲ ਮੈਂ ਦੁੱਧ ਪੀਣਾ, ਜਾਗ ਲਾਤਾ। ਤੇ ਇਹ ਸਵੇਰੇ ਟਿੱਕੀ ਜੰਮੀ ਹੋਊਗੀ ਭੈਣੇ ਦਹੀਂ ਦੀ। ਤੇ ਜਿਉਂ-ਜਿਉਂ ਹੁਣ ਠੰਡ ਵੱਧਦੀ ਜਾਊਗੀ ਫੇਰ ਤਿਉਂ ਤਿਉਂ ਇਹਦੀ ਆਪਾਂ ਨੂੰ ਥੋੜੀ ਜਿਹੀ ਦਹੀਂ ਦੀ ਸੰਭਾਲ ਕਰਨੀ ਪਊ। ਫੇਰ ਆਪਾਂ ਉਹ ਕਰਾਂਗੇ, ਜਿਹੜਾ ਮੇਰੇ ਇੱਕ ਰੋਟੀਆਂ ਵਾਲਾ ਡੱਬਾ ਆ ਉਹਦੇ ਵਿੱਚ ਮੈਂ ਰੱਖ ਦਿਆ ਕਰੂੰਗੀ। ਫਿਰ ਮੈਂ ਤੁਹਾਨੂੰ ਦਿਖਾਉਂਗੀ ਜਦੋਂ ਠੰਡ ਦੇ ਮਤਲਬ ਜ਼ਿਆਦਾ ਠੰਡ ਹੋ ਜਾਊਗੀ।
ਹੂੰ।
ਠੰਡ ਤਾਂ ਹੁਣ ਵੀ ਆ ਬਟ ਜ਼ਿਆਦਾ ਠੰਡ ਨਹੀਂ ਹੈਗੀ ਹਾਲੇ, ਹਨਾ। ਤੇ ਭਾਂਡੇ ਮੈਂ ਰਾਤ ਨੂੰ ਜਿਹੜੇ ਮਤਲਬ ਜਿੰਨੇ ਕਿਲੇ ਜੇ ਆਪ ਗੱਲ ਕਰਨ ਦਿੰਦਾ ਮੈਨੂੰ ਦੇ ਜਿਹੜਾ ਦਾ ਜਾਨੇ ਵੀ ਉਹ ਭਾਂਡੇ ਮੈਂ ਇੱਥੇ ਰੱਖ ਦਿੰਦੀ ਹੁੰਨੀ ਆ, ਹਨਾ।
ਮੰਮੀ ਉਰੇ ਆਈ ਉਰੇ।
ਇਹ ਗਿੱਲੇ ਨੇ, ਬੋਤਲ ਤਾਂ ਨਹੀਂ ਸੀ ਗਿੱਲੀ, ਮੈਂ ਵਿੱਚ ਰੱਖਤੀ ਜ਼ਹਿਰ ਦੀ ਬੋਤਲ, ਹਨਾ। ਤੇ ਇਹ ਗਿੱਲੇ ਭਾਂਡੇ ਸੀ, ਇਹ ਆਪਾਂ ਸਵੇਰੇ ਚਣਾਂਗੇ, ਮੈਂ ਇੱਥੇ ਰੱਖ ਦਿੰਦੀ ਹੁੰਨੀ ਆ। ਤੇ ਇੱਦਾਂ ਆਪਣਾ ਕਿਚਨ ਹੁਣ ਸਾਫ਼ ਆ। ਤੇ ਲਾਈਟ ਆਫ, ਚਿਮਟਾ ਨਹੀਂ ਸਾਫ਼ ਹੈਗਾ, ਰਾਤ ਨੂੰ ਨਹੀਂ ਚਿਮਟਾ ਧੋਈਦਾ।
ਇੱਕ ਚੀਜ਼ ਹਜੇ ਦੀ ਨਹੀਂ ਸਾਫ਼ ਹੈਗੀ।
ਇੰਨੇ ਨਿਆਣੇ ਦੇਖ ਲਓ, ਹਾਏ ਰੱਬਾ, ਭੈਣੇ ਤੁਹਾਡੇ ਨਿਆਣੇ ਵੀ ਇਦਾਂ ਦੇ ਨੇ, ਦੇਖ ਲਓ। ਉਹ ਚਿਮਟਾ ਆਪਾਂ ਸ਼ਾਮ ਨੂੰ ਮੱਕੀ ਦੀ ਰੋਟੀਆਂ ਨਹੀਂ ਸੀ ਪਕਾਈਆਂ, ਦੇਖੋ ਲਓ ਆਟਾ ਲੱਗਿਆ ਹੋਇਆ ਇਹਨੂੰ, ਆਹ ਦੇਖ ਲਓ, ਚੈੱਕ ਕਰ ਲਓ। ਲਓ ਭਾਈ ਸਾਡਾ ਚਿਮਟਾ ਸਾਫ਼ ਨਹੀਂ ਹੈਗਾ। ਇਹ ਰਾਤ ਨੂੰ ਨਹੀਂ, ਨਾ ਤਾਂ ਰਾਤ ਨੂੰ ਚੱਕਲਾ ਵੇਲਣਾ ਧੋਈਦਾ, ਨਾ ਰਾਤ ਨੂੰ ਪਰਾਂਤ ਧੋਈਦੀ ਆ, ਹੈ, ਨਾ ਰਾਤ ਨੂੰ ਤਵਾ ਧੋ ਕੇ ਰੱਖੀਦਾ ਹੁੰਦਾ। ਤੇ ਮੈਂ ਤਾਂ ਤਵਾ ਚੁੱਲ੍ਹੇ ਤੋਂ ਵੀ ਨਹੀਂ ਚੱਕਦੀ ਹੁੰਦੀ, ਏਦਾਂ ਹੀ ਪਿਆ ਰਹਿੰਦਾ ਹੁੰਦਾ, ਇਹ ਮੈਂ ਸਵੇਰੇ ਚੱਕਦੀ ਆ। ਪਤਾ ਨਹੀਂ ਇਹ ਮੇਰੀ ਆਦਤ ਆ ਸ਼ੁਰੂ ਤੋਂ ਹੀ। ਮੈਂ ਕਦੇ ਗੈਸ ਸਾਫ਼ ਕੀਤਾ, ਦੇਖ ਲਓ ਗੈਸ ਸਾਫ਼ ਆ ਚੰਗੀ ਤਰ੍ਹਾਂ, ਤੇ ਚੱਕ ਕੇ ਸਾਫ਼ ਕਰਕੇ ਫਿਰ ਉਦਾਂ ਹੀ ਰੱਖਤਾ। ਪਤਾ ਨਹੀਂ ਇਹ ਮੇਰੇ ਵਿੱਚ ਆਦਤ ਆ, ਮੈਂ ਸ਼ੁਰੂ ਤੋਂ ਹੀ ਮਤਲਬ ਜਦ ਤੋਂ ਮੈਂ ਆਪਦਾ ਚੁੱਲ੍ਹਾ ਆਪ ਸੰਭਾਲਣ ਲੱਗੀ ਆ ਨਾ, ਉਦੋਂ ਦੇ ਮੇਰੇ ਵਿੱਚ ਇਹ ਇੱਕ ਹੈਬਿਟ ਹੈਗੀ ਆ, ਹੈਬਿਟ ਤਾਂ ਪਾਉਣੀ ਪੈਂਦੀ ਆ। ਤੇ ਆਪਾਂ ਮੁੰਡੇ ਨੂੰ ਆਵਾਜ਼ ਮਾਰ ਜੀਏ, ਮੁੰਡੇ ਦੁੱਧ ਪੀ ਲੈ ਭਾਈ,
ਦੁੱਧ ਲੈ ਗਿਆ ਮੈਂ।
ਲੈ ਗਿਆ, ਚਲ ਠੀਕ ਆ। ਤੇ ਆਪਾਂ ਚੱਲਦੇ ਆ ਵੈਦ ਸਾਹਿਬ ਕੋਲੇ, ਜੇ ਵੈਦ ਸਾਹਿਬ ਜਾਗਦੇ ਆ ਤਾਂ ਕੋਈ ਗੱਲਬਾਤ ਕਰਦੇ ਆ, ਕਿਉਂਕਿ ਮੇਰੇ ਤੇ ਤਾਂ ਬਹੁਤ ਵੈਦਗਿਰੀ ਝਾੜਦੇ ਨੇ ਇਹ, ਹੈਨਾ। ਤੇ ਜਦੋਂ ਮੈਂ ਬਿਮਾਰ ਹੁੰਨੀ ਆ, ਤੇ ਹੁਣ ਮੈਂ ਠੀਕ ਆ, ਹਨਾ।
ਤੇ ਹੁਣ ਮੈਂ ਠੀਕ ਆ। ਤੇ ਵੈਦ ਸਾਹਿਬ ਸੌਂ ਗਏ ਲੱਗਦੇ ਆ। ਵੈਦ ਸਾਹਿਬ, ਦੁੱਧ ਪੀ ਲਿਆ?
ਨਾ।
ਵੈਦ ਸਾਹਿਬ ਨੂੰ ਜਗਾ ਲਈਏ ਤੇ ਦੁੱਧ ਉਹ ਕੀ ਪਿਆ?
ਦੁੱਧ ਵੀ ਲਾ।
ਹੁਣ ਐਂ ਬਸ ਇਹਨਾਂ ਨੇ ਜਾਕਟਾਂ ਖੋਲ ਕੇ ਸਿੱਟ ਦਿਆ ਕਰਨੀਆਂ ਨੇ। ਉਹ ਪਤਾ ਨਹੀਂ ਕੀ ਪਰਮ ਦੇ ਸਕੂਲ ਦੀ ਨਾ ਬੈੱਡ ਦੇ ਵਿੱਚੋਂ ਪੱਗ ਨਿਕਲ ਆਈ, ਉਹ ਫਿਰਦੀ ਆ ਕੱਲ ਦੀ। ਪਤਾ ਨਹੀਂ ਕੱਲ ਪਰਮ ਨੇ ਬੰਨੀ ਸੀ ਇਹ।
ਨਾ।
ਵੈਦ ਜੀ, ਵੈਦ ਜੀ।
ਹਾਂ।
ਦੁੱਧ ਪੀ ਲਓ। ਵੈਦਗਿਰੀ ਮੇਰੇ ਤੇ ਇੰਨੀ ਝਾੜਦੇ ਨੇ, ਇੰਨੀ ਝਾੜਦੇ, ਮੈਂ ਤੁਹਾਨੂੰ ਦੱਸਦੀ ਆ। ਇੱਕ ਮਿੰਟ ਫੋਨ ਇੱਥੇ ਰੱਖ ਕੇ ਨਾ ਫਿਰ ਬੈਠ ਕੇ ਦੱਸੂਗੀ। ਪਾ ਦਾਂ ਦੁੱਧ?
ਪਾ ਦੇ।
ਲੈ, ਅੱਜ ਤਾਂ ਮੈਂ ਦੁੱਧ ਪੂਰਾ ਗਰਮ ਕਰਕੇ ਲੈ ਕੇ ਆਈ ਆ। ਮੈਂ ਕਿਹਾ ਮੈਂ ਵੀ ਪੀਉਂਗੀ। ਮੈਂ ਵੈਸੇ ਰਾਤ ਨੂੰ ਹੁਣ ਦੁੱਧ ਘੱਟ ਪੀਂਦੀ ਹਾਂ। ਉਹ ਉੱਥੇ ਰੱਖਦੀ ਆ ਮੈਂ ਆਪਦੇ ਕੋਲ, ਆਪਦੇ ਤਾਕੀ ਦੇ ਵਿੱਚ।
ਬਾਹਰ ਭੇੜ ਦੇ।
ਹੋਰ ਠੰਡ ਹੋ ਗਈ, ਬਹੁਤ ਠੰਡੀ। ਸਾਡੇ ਜਮਾ ਮੀਂਹ ਨਹੀਂ ਪਿਆਗਾ। ਤੇ ਕਿਸ ਏਰੀਆ 'ਚ ਮੀਂਹ ਪਿਆ ਤੁਸੀਂ ਜ਼ਰੂਰ ਦੱਸਿਓ। ਇੱਧਰ ਸੰਗਰੂਰ ਏਰੀਆ 'ਚ ਮੀਂਹ ਪਿਆ, ਕਿਉਂਕਿ ਮੈਂ ਪਿੰਡ ਪੰਜਾਬ ਵਾਲਿਆਂ ਚ।
ਸਾਨੇ ਵਾਲਾ ਵਿਆਹ ਤਾਂ ਹੈਗਾ।
ਕਿੱਥੇ ਪਿਆ? ਸਾਹਨੇਵਾਲ ਮੀਂਹ ਪਿਆ?
ਮਾੜਾ ਜਿਹਾ ਬਾਹਰ ਵੀ ਖੋਲ ਦੇ।
ਲੋ, ਕਦੇ ਬਾਹਰ ਭੇੜ ਦੇ, ਕਦੇ ਖੋਲ ਦੇ। ਹੈ ਚੰਗਾ ਵੈਦ ਇਹ ਹੈ। ਲੈ, ਹੁਣੇ ਹੁਣੇ ਇਹਨਾਂ ਨੇ ਬਲੌਗ ਚੱਲਦੇ ਕਿਹਾ ਨਹੀਂ ਬਾਹਰ ਭੇੜ ਦੇ, ਹੁਣ ਬਾਹਰ ਖੋਲ ਦੇ। ਹਾਏ, ਟੇਕ ਹੈਗੀ ਆ ਕਿਸੇ? ਲੈ।
ਚਮਾਨ।
ਕੀ ਕਹਿੰਦੇ ਨੇ ਝੱਟ, ਕੀ ਕਹਿੰਦੇ ਝੱਟ ਕਿੱਥੇ ਗੁਜ਼ਾਰਾਂ ਜੀ? ਕੀ ਕਹਿੰਦੇ ਹੁੰਦੇ ਆ?
ਅੰਦਰ ਜਾਵਾਂ ਬਾਹਰ ਜਾਵਾਂ, ਬਾਹਰ ਬਿੱਲਾ ਪਟਾ।
ਨਹੀਂ, ਝੱਟ ਕਿਤੇ ਕਿੱਥੇ ਗੁਜ਼ਾਰਾਂ ਜੀ, ਉਹ ਉਦਾਂ ਕੁਛ ਹੈਗਾ।
ਬੋਲੀ ਸੁਣਾ ਦੇ।
ਬੋਲੀ ਉਹ ਸੁਣਾ ਦੇ ਮਾੜੀ ਜੀ।
ਏਦਾਂ ਨੀ ਤੋਲਾ।
ਕਹਿੰਦਾ ਬਾਹਲਾ ਬੁਰਾ ਫਸਿਆ ਭਾਈ ਜੱਸਾ ਤਾਂ, ਇੰਨਾ ਬੁਰਾ ਫਸਿਆ। ਮੈਂ ਖੜ ਜਾ, ਮੈਂ ਨਾ ਉਹ ਮੈਂ ਅੱਜ ਕੰਬਲ, ਮੈਂ ਇੱਕ ਮੈਨੂੰ ਸਰਾਣੇ ਤੋਂ ਬਹੁਤ ਪ੍ਰੋਬਲਮ, ਅੱਜ ਮੈਂ ਸਰਾਣਾ ਚੇਂਜ ਕਰਕੇ ਦੇਖਣਾ। ਮੈਂ ਸਰਾਣਾ ਚੱਕ ਲਿਆ ਵਾ।
ਜੜੀਆਂ ਬੂਟੀਆਂ ਨੂੰ ਹੀ ਨਾ ਜਾ।
ਵੈਦ ਆਪ ਪਤਾ ਕੀ ਕਰਦੇ, ਮੈਂ ਤੁਹਾਨੂੰ ਕਿਹਾ ਮੈਂ ਬਹਿ ਕੇ ਦੱਸਦੀ ਆ। ਵੈਦ ਸਾਹਿਬ ਭਾਈ ਸਾਡੇ ਇਹ ਮੇਰੇ ਨਾਲ ਮੋਇਸਚਰਾਈਜ਼ਰ ਕਿੱਥੇ ਹੈਗਾ? ਚਲੋ ਇਹ ਲਾਉਣਾ ਮੈਂ ਹੁਣ ਬੈਠ ਕੇ।
ਤੈਨੂੰ ਸੇਬ ਵੀ ਬਾਲ ਕੇ ਖਿਲਾਤਾ ਸੀ।
ਸੇਬ ਇਹਨੇ ਮੈਨੂੰ ਉਬਾਲ ਕੇ ਖਿਲਾਇਆ ਹੈ, ਕਿ ਸੇਬ ਦਾ ਪਾਣੀ ਪੀਣਾ ਨਾ ਵੀ ਉਹ ਬਾਜ਼ਾਰੋਂ ਮਿਲਦਾ ਹੈ ਨਾ, ਵੀ ਉਹ ਲੈ ਆਓ।
ਠੀਕ ਰਹੀ ਸੀ ਦੁੱਧ।
ਮੰਮੀ।
ਰਹੀ ਤੇ ਠੀਕ 2 ਦਿਨ। ਚਾਹ ਪੱਤੀ ਉਬਾਲ ਉਬਾਲ ਇਹਨਾਂ ਨੇ ਮੈਨੂੰ ਪਲਾਈ ਹੋਈ ਆ।
ਕਿਹੜੇ ਲਾਲ
ਹੈ ਵਿੱਚ ਭੋਰਾ ਚੀਨੀ ਪਾ ਦੋ ਨਾ, ਉਹ ਨਹੀਂ ਪਾਉਣੀ। ਹਾਏ, ਇੰਨੀ ਕੌੜੀ ਚਾਹ ਪੱਤੀ ਇਹਨਾਂ ਨੇ ਮੈਨੂੰ ਉਬਾਲ ਕੇ ਪਲਾਈ ਭਈ, ਮੈਂ ਵੀ ਡਰਦੀ ਪੀ ਗਈ।
ਮੰਮੀ, ਮੰਮੀ,
ਹਾਏ ਹਾਏ। ਤੇ ਹੁਣ
ਮੰਮੀ,
ਉਹ ਕੱਲ ਜੱਗੇ ਨੂੰ ਬੁਲਾ ਕੇ ਦੇਖਾਂ।
ਇਹ
ਮੰਮੀ,
ਜਾਂ ਆਪਣੇ ਖੁਸ਼ੀ ਨੂੰ ਨਾ ਉਹ ਮੋਕਾ ਮਾਰਦਾ ਉਹ, ਇੰਨੀਆਂ ਉਹਨੂੰ ਪੋਟੀਆਂ ਲੱਗੀਆਂ ਹੋਈਆਂ ਨੇ।
ਹੁਣ ਤੇ
ਭਾਈ ਉਹਨੂੰ ਖੁਸ਼ੀ ਨੂੰ ਇੰਨਾ ਵੀ ਫੀਡ ਦਾਣਾ ਨਹੀਂ ਦਿਖਾਉਣਾ। ਉਹ ਜਿਹੜਾ ਬੱਚਿਆਂ ਵਾਲੀ ਫੀਡ ਹੁੰਦੀ ਹੈ ਨਾ, ਉਹ ਇਹਨਾਂ ਨੇ ਲਿਆਂਦੀ ਤੇ ਉਹਨੂੰ ਓਕਣੇ ਡੋਂਗੇ ਭਰ ਭਰ ਪਾਉਂਦੇ ਨੇ। ਉਹ ਕਮਲਾ ਖਾਈ ਜਾਂਦਾ, ਫਿਰ ਮੋਕਾ ਮਾਰੀ ਜਾਂਦਾ। ਮਸਾਂ ਮੈਂ ਉਹਦੀਆਂ ਮੋਕਾਂ ਠੀਕ ਕਰਾਈਆਂ ਸੀ ਤੂੜੀ ਪਾ ਪਾ ਕੇ।
ਦਾਈ ਪਤਲਾ ਹੋ ਗਿਆ।
ਤੂੰ ਪਟਾਕੇ ਵਜਾਉਣਾ ਹਟਣਾ ਕਿਵੇਂ ਆ?
ਹੋਰ ਹੁਣ ਉਹਨੇ ਫੇਰ ਮਸਾਂ ਠੀਕ ਹੋਇਆ ਤੇ 4 ਕੁ ਦਿਨ ਹੋਏ ਨੇ, ਹੁਣ ਅੱਜ ਫੇਰ ਮੋਕਾ ਮਾਰਦਾ। ਹੁਣ ਮੈਂ ਉਹਦੇ ਕੋਲ ਗਈ ਵੀ ਨਹੀਂ ਹਾਲੇ, ਠਹਿਰ ਕੇ ਜਾ ਕੇ ਆਊਂ। ਸੌਣ ਲੱਗੀ ਫੇਰ ਗੇੜਾ ਲਾ ਕੇ ਆਉਂਗੀ ਉਹਦੇ ਕੋਲੇ।
ਲਾਡਲਾ ਸਾਡਾ ਕੱਚਾ।
ਵੈਦ ਨੇ ਗੱਲ ਚੇਂਜ ਕਰਤੀ। ਸਾਡੇ ਵਾਲਾ ਵੈਦ ਬਹੁਤ ਗੱਲ ਬਦਲੂਗਾ, ਦਲ ਬਦਲੂਗਾ ਇਹ।
ਕੀ ਚੇਂਜ ਕਰੀਏ, ਚੱਲ ਦੱਸ।
ਹੁਣ ਖੁਸ਼ੀ ਕਿੰਨੀ ਨੂੰ ਗੇੜਾ ਘਮਾਤਾ। ਇਹ ਨਾ ਮੇਰੀ ਵਾਰੀ ਤਾਂ ਆ ਕਰ ਲਾਏ ਗੱਲ, ਮੈਂ ਤੁਹਾਨੂੰ ਦੱਸਦੀ ਆ। ਖੜ ਜੋ, ਫੋਨ ਰੱਖ ਲਈ ਆਪਾਂ ਇੱਥੇ। ਅੱਜ ਮੈਂ ਸੂਟ ਆਲਾ ਪਾ ਲਿਆ।
ਆ ਦੁੱਧ ਹੋਰ ਪਾਓ।
ਇਹ ਹੋਰਾਂ ਨੂੰ ਹੋ ਜੋ ਹੁਣ।
ਵੈਦ ਸਾਹਿਬ ਕੀ ਕਰਨਾ, ਥੱਕ ਜਾਂਦੇ ਨੇ ਬਸ।
ਹਾਏ ਹਾਏ।
ਹੁਣ ਤਾਂ ਤੂੰ ਵੀ ਪੀ ਲੈ ਆਪਣਾ ਦੁੱਧ।
ਭਾਈ ਵੈਦ ਸਾਹਿਬ ਪਤਾ ਕੀ ਕਰਦੇ ਆ?
ਪੀ ਆਇਆ।
ਮੇਰੀ ਵਾਰੀ ਜੇ ਮੇਰਾ ਕੁਝ ਦੁਖਦਾ ਆ, ਇਹ ਮੈਨੂੰ ਪਤਾ ਕੀ ਕਹਿੰਦੇ ਆ? ਇਹ ਆਹ ਉਂਗਲੀਆਂ ਦੀਆਂ ਗੱਠਾਂ ਨਾ ਆਏ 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 ਕਰਕੇ ਦੱਬ ਲਾ। ਹੈਂ, ਜੇ ਤੇਰਾ ਮਤਲਬ ਪੇਟ ਖਰਾਬ ਆ, ਫੇਰ ਥੇਲੀ ਨੂੰ ਆਏ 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 ਕਰਕੇ ਆਏ ਕਰਕੇ ਆਏ ਕਰਕੇ ਦੱਬ ਲਾ, ਤੇਰਾ ਪੇਟ ਠੀਕ ਹੋ ਜੂ। ਜੇ ਤੇਰਾ ਸਿਰ ਦੁਖਦਾ, ਫਿਰ ਤੂੰ ਇੱਥੋਂ ਦੱਬ ਲਾ, ਹੈ ਆਏ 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 ਕਰਕੇ। ਤੇ ਜਦੋਂ ਆਪਦਾ ਕੁਛ ਦੁਖਦਾ, ਜੈਲ ਕਿੱਥੇ ਆ, ਜੈਲ ਕਿੱਥੇ ਆ, ਸਾਰੇ ਘਰ 'ਚ ਜੈਲ ਜੈਲ ਕਰਕੇ ਲੱਭਦੇ ਫਿਰਨਗੇ। ਤੇ ਫੇਰ ਆਪ ਸਾਡੇ ਵਾਲਾ ਵੈਦ ਸਾਰੀ ਦਿਹਾੜੀ ਤਾਂ ਹੀ ਤਾਂ ਇਹ ਟੋਟਕੇ ਸੁਣਾਉਂਦਾ ਫਿਰਦਾ, ਤਾਂ ਹੀ ਇਹ ਦਵਾਈਆਂ ਦਿੰਦਾ ਫਿਰਦਾ, ਕਿਉਂਕਿ ਵੈਦ ਨੇ ਆਪਦਾ ਇੰਤਜ਼ਾਮ ਤੜਕੇ ਹੀ ਕਰਿਆ ਹੁੰਦਾ। ਸਵੇਰੇ ਰੋਟੀ ਖਾਣ ਤੋਂ ਬਾਅਦ ਚੌਥੇ ਪੰਜਵੇਂ ਦਿਨ ਮਗਰੋਂ ਇਹਨਾਂ ਨੇ ਪੇਨ ਕਿਲਰ ਲੈਣੀ ਓ ਲੈਣੀ ਆ। ਐਦਾਂ ਦਾ ਸਾਡੇ ਵਾਲਾ ਵੈਦ। ਕਿਉਂ ਵੈਦ ਸਿਆ?
ਗੋਲ ਵੱਟ ਕੇ ਖਾਂਦਾ।
ਮੈਂ ਕੋਈ ਝੂਠ ਬੋਲਿਆ ਦੱਸੋ? ਮੈਂ ਕੋਈ ਕੁਫਰ ਤੋਲਿਆ ਆ? ਤੇਰਾ ਮੈਗਨੇਟ ਨਿਆਣਿਆ ਮੁੰਡਿਆ।
ਰੱਖ ਦੇ ਤੇ।
ਬਸ ਹੁਣ ਦੁੱਧ ਪੀ ਲਿਆ ਮੈਂ।
ਤੇ ਮੈਂ ਤੁਹਾਨੂੰ ਹੁਣ ਆਹ ਕਿਹੜੀ ਆ ਟੈਸਲਾ ਗੱਡੀ, ਕਿਹੜੀ ਆ ਜਾਰੇ? ਸਾਡੀ ਟੈਸਲਾ ਗੱਡੀ ਦਿਖਾਉਣੀ ਆ। ਸਾਡੀ ਟੈਸਲਾ ਗੱਡੀ ਕਿਹੜੀ ਆ? ਟੈਸਲਾ ਹੀ ਆ, ਟੈਸਲਾ ਹੀ ਆ।
ਹਾਂ। ਹਾਂ, ਲੱਕ ਦੋ।
ਇਹਦਾ ਕੀ ਕਰਤਾ?
ਓਕੇ, ਅਣਖੀਲੇ ਦਾ ਕਿਹੜਾ ਗਾਣਾ ਤੀ ਟੈਸਲਾ। ਤੇ ਜਦੋਂ ਤਾਂ ਅਸੀਂ ਲਿਆਂਦੀ ਸੀ, ਇਹ ਰਿਮੋਟ ਨਾਲ ਚੱਲਦੀ ਸੀ, ਹਨਾ? ਤੇ ਇਹ ਇੱਕ ਗੱਡੀ ਨਾਲ ਨਹੀਂ ਖੇਡ ਹੁੰਦਾ, ਗੱਡੀ ਦਾ ਪੁਰਜਾ ਪੁਰਜਾ ਕਰਕੇ ਖੇਡ ਹੁੰਦਾ। ਦੇਖੋ,
ਅੱਗੇ ਨਹੀਂ ਹੈਗਾ।
ਆਪਰੇਸ਼ਨ ਕਰਦਾ ਇਹਦਾ, ਇਹ ਆਪਰੇਸ਼ਨ ਚੱਲਦਾ ਆ ਇਹਦਾ।
ਬੜਾ ਹੱਥ ਨੂੰ ਬਣਾਉਣੀ ਹੈ।
ਸੀ 3 ਸੀਜ਼ਨ ਕੀ ਹੁੰਦਾ, ਸੀ ਸੀਜ਼ਨ ਪਤਾ ਨਹੀਂ ਉਹ ਚੱਲ ਰਿਹਾ ਆ ਇਹਦਾ। ਟੈਸਲਾ ਦਾ ਵੱਡਾ ਆਪਰੇਸ਼ਨ ਕਰਤਾ ਯਾਰ ਨੇ। ਹਾਂ, ਐਡਾ ਕੋਟ ਖੋਲ ਕੇ ਪੈ ਜਾ ਵੀਰ, ਤੈਨੂੰ ਬਿੰਦਕ ਨੂੰ ਗਰਮੀ ਲੱਗਣ ਆ ਜਾਣੀ ਹੈ। ਇਹਦਾ ਤਾਂ ਇਹਨੇ ਕਰਤਾ ਭਾਈ 3 ਸੀਜ਼ਨ।
ਓਏ ਇੱਕ ਮੇਰੀਆਂ ਐਨਕਾਂ ਕੋਲ ਲੱਕ ਤੇ ਪਤਾ ਤੇ।
ਮੈਂ
ਦਿਮਾਗ ਸੱਚੀ।
ਰੌਲਾ ਘੱਟ ਪਾ, ਕੁੱਟ ਪੈ ਜੂ।
ਦਿਮਾਗ ਸੱਚੀ।
ਮੈਂ ਕੈਮਰਾ ਆਫ ਕਰਕੇ ਕੁੱਟ ਦੇਣਾ ਤੈਨੂੰ।
ਸਾਡੀ ਮੰਮੀ ਸੱਚੀ
ਲੈ ਵੀ ਰੱਜ ਕੇ ਮੋਇਸਚਰਾਈਜ਼ਰ ਲਾ ਲਿਆ ਕਰੋ ਭੈਣੇ, ਰੱਜ ਕੇ, ਖਾਸਾ ਸਾਰਾ ਖਾਸਾ ਸਾਰਾ ਹੱਥ ਤੇ ਲਾ ਕੇ।
ਉਹਦੋਂ ਬਾਅਦ ਮੇਰੀ ਮੰਮੀ
ਮੇਰੇ ਤਾਂ ਬਹੁਤ ਜ਼ਿਆਦਾ ਖੁਸ਼ਕੀ ਆ, ਬਾਹਲੀ ਜ਼ਿਆਦਾ ਡਰਾਈ ਸਕਿਨ ਆ ਮੇਰੀ।
ਦੱਸਾਂ ਮੰਮੀ, ਉੱਤਰ ਤੇ ਮੈਨੂੰ ਧਮਕੀ ਦਿੱਤੀ ਆ, ਰੋਟੀ ਨਹੀਂ ਖਾਧੀ ਫਿਰ।
ਦੱਸ ਦੇ, ਮੈਂ ਤਾਂ ਵੀਡੀਓ ਦੇ ਵਿੱਚੇ ਕਹਤਾ ਸੀਗਾ, ਕਿਹਾ ਨਹੀਂ ਕੱਲ ਪਰਸੋਂ ਜਦੋਂ ਇਹ ਸਕੂਲੋਂ ਆ ਕੇ ਰੌਲਾ ਪਾਉਂਦੇ ਸੀਗੇ, ਮੈਂ ਕਿਹਾ ਨਹੀਂ, ਮੈਂ ਕਿਹਾ ਖਿਲਾਉਂਗੀ ਤਾਂ ਪੁੱਤ ਤੈਨੂੰ ਰੋਟੀ ਹੋਈ, ਜਿੰਨਾ ਮਰਜ਼ੀ ਰੌਲਾ ਪਾ ਲਾ।
ਧਮਕੀ ਦਿੱਤੀ ਆ।
ਕਹਿੰਦਾ ਧਮਕੀ ਦਿੱਤੀ ਉਹ ਮੈਨੂੰ। ਮੈਂ ਤਾਂ ਵੀਡੀਓ ਦੇ ਵਿੱਚੇ ਕਹਤਾ ਸੀਗਾ ਵੀ ਰੋਟੀ ਉਹ ਖਿਲਾਊਂ ਤੈਨੂੰ ਜਦੋਂ ਮੈਂ ਪਕਾ ਕੇ ਰੱਖੀ ਆ।
ਉਹ ਤੇਰੇ ਰੋਟੀ ਖਾਵਾਂ ਦੀ ਗੱਲ ਨਹੀਂ।
ਅੱਜ ਬਹੁਤ ਸੋਹਣੀਆਂ ਲੱਗੀਆਂ ਮਿੱਸੀਆਂ ਰੋਟੀਆਂ, ਚਾਹ ਨਾਲ ਖਾਧੀਆਂ ਸੀ, ਬਹੁਤ ਚਿਰ ਬਾਅਦ ਖਾਧੀਆਂ ਨੇ ਅਸੀਂ, ਪਿਛਲੇ ਸਾਲ ਖਾਧੀਆਂ ਸੀ। ਵੈਦ ਤਾਂ ਬਹਿ ਗਿਆ ਸਾਡੇ ਵਾਲਾ ਚੁੱਪ ਕਰਕੇ, ਕੱਦਾ ਫਿਰਦਾ ਆਇਆ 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 ਆਇਆ।
ਲੰਘ ਜੀ ਮਾਂ।
ਲੰਗ ਜੀ ਮਾਰ ਮਾਰ ਲਾ, ਐਡਾ ਝੂਲ ਮਾਰਨਗੇ ਆਏ ਵੀ ਮੇਰਾ ਗੋਡਾ ਦੁਖਦਾ। ਇੱਕ ਦਿਨ ਮੈਂ ਕਹਿਦਾ, ਮਾਂ ਤੁਹਾਡਾ ਗੋਡਾ ਦੁਖਦਾ। ਕਿਉਂ, ਮੇਰਾ ਕਿਉਂ ਦੁਖਦਾ ਗੋਡਾ? ਮੈਂ ਫਿਰ ਇਹ ਝੂਲ ਝੂਲ ਕਾਤੇ ਤੁਰਦੇ ਹੋ ਗੁੱਗੂ ਗਿੱਲ ਵਾਂਗੂ? ਕਹਿੰਦਾ ਮੈਂ ਥੱਕ ਗਿਆ। ਮੈਂ ਕਿਹਾ ਐਡਾ ਇੱਥੋਂ ਜਾ ਕੇ ਆਏ ਝੂਲ ਝੂਲ ਕੇ ਤੁਰਨਾ, ਮੈਂ ਕਿਹਾ ਉਹ ਤਾਂ ਵੱਧ ਥੱਕੂ ਬੰਦਾ। ਤੇਰੇ ਪਜਾਮਾ ਪਟਾਕੇ, ਹਾਏ ਹਾਏ।
ਥੱਕ ਜਾਈਦਾ ਸਾਰੀ ਦਿਹਾੜੀ ਕੰਮ ਕਰਦੇ।
ਮੈਂ ਨਹੀਂ ਥੱਕਦੀ, ਮੈਂ ਰੱਜ ਕੇ ਰੱਜ ਕੇ ਲਾਉਣਾ ਹੁਣ। ਸਾਰੀ ਦਿਹਾੜੀ ਤਾਂ ਨਹੀਂ ਹੁੰਦੀ। ਕੱਲ ਮੈਂ ਸਾਰੀ ਦਿਹਾੜੀ ਬੁਸੀ ਜੀ ਨੇ ਮੈਂ ਇਹ ਨਾ ਹੋਵੇ ਵੀ ਮੈਂ ਕੱਲ ਉਹ ਨਹੀਂ ਕੀਤਾ, ਨਹਾਈ ਨਹੀਂ ਗੀ। ਮੈਂ ਰੋਜ਼ ਰਾਤ ਨੂੰ ਪੈਣ ਲੱਗੀ ਨਹਾਉਣੀ ਆ। ਦਿਨੇ ਤਾਂ ਸਾਡੇ ਇੰਨਾ ਗਰਦਾ ਆਉਂਦਾ, ਕੱਲ ਤੁਹਾਨੂੰ ਮੈਂ ਦਿਖਾਉਂਗੀ ਵੀ ਸਾਡਾ ਘਰ ਦੀਵਾਲੀ ਨੂੰ ਝਾੜਿਆ ਸੀ ਅਸੀਂ, ਵੀ ਲੱਗਦਾ ਕਿਸੇ ਪਾਸਿਓਂ।
ਲੰਘਦੇ ਵੀ ਗੋਲੀ ਵਾਂਗੂ ਨਹੀਂ, ਗੋਲੀ ਵਾਂਗੂ ਜੋ।
ਹਾਂ, ਕੋਈ ਟਰੈਕਟਰ ਲੰਘੇ, ਕੋਈ ਗੱਡੀ ਲੰਘੇ, ਆਪਣੇ ਵਾਲੇ ਨਹੀਂ ਘੱਟ ਪਰਮ ਇੰਨੀ ਗੱਡੀ ਭਜਾਉਂਦਾ ਆ। ਮੈਂ ਦੋ ਦਿਨ ਇਹਦੇ ਨਾਲ ਹੁਣ ਗਈ ਆ, ਇੰਨੀ ਗੱਡੀ ਭਜਾਉਂਦਾ ਇਹ। ਆਹ ਫੋਨ ਸੱਟ ਦੇਣਾ ਤੀ।
ਬਸ ਕਰ ਤੂੰ ਪੜ।
ਹਾਂ,
ਚਲਾਨ ਕਟਾ।
ਕਾਹਦਾ ਚਾਲਾਨ ਕਟਾ ਦੂੰ ਮੈਂ?
ਦੇ ਤੇ ਕੋਈ
ਕੱਚੇ ਪੈਸੇ 'ਚ, ਕੱਚੇ ਪੈਸੇ 'ਚ ਸਾਡਾ ਕੌਣ ਚ, ਸਾਡਾ ਹੀ ਰਾਹ, ਸਾਡਾ ਹੀ ਘਰ, ਇੱਥੇ ਕੌਣ ਚਲਾਨ ਕੱਟ ਜੂ ਸਾਡਾ ਆ ਕੇ? ਕਿਹੜਾ ਮਾਈ ਦਾ ਲਾਲ ਜੰਮਿਆ ਕੱਚੇ ਪੈਸੇ 'ਚ ਇਹ ਗੱਲ ਕਰਦੇ।
ਕੱਚੇ ਭਾਈ ਚਾਹੀਏ। ਤੇ 180 ਦੇ ਉੱਤੇ ਉੱਤੇ ਚੜ੍ਹ ਤੇ।
ਹੋਰ ਉਦਣ 180 ਤੋਂ ਹੀ ਆਇਆ ਵੀਡੀਓ ਬਣਾਉਂਦਾ ਉਹ ਉੱਥੋਂ ਤੋਂ ਲੈ ਕੇ ਇੱਥੇ ਤੱਕ। ਮੈਂ ਕਿਹਾ ਜੇ ਕੋਈ ਪਿੱਛੇ ਹੁੰਦਾ ਨਾ, ਅਗਲਿਆਂ ਕਹਿਣਾ ਸੀ ਜਾਣ ਜਾਣ ਕੇ ਗਰਦੇ ਨਾ ਭਰਦਾ। ਉਹ ਬਣਾਉਂਦਾ ਸੀ ਉਹ ਆਪਦੀਆਂ ਵੀਡੀਓ,
ਸਮੈ।
ਸਨੈਪਾਂ ਬਣਾਉਂਦਾ ਸੀ।
ਖੁਸ਼ਕ ਜੀ ਆ ਪੁੱਤ।
ਹੂੰ।
ਮੀਂਹ ਕਹਿੰਦੇ ਪਿਆ ਤਾਂ ਹੈਗਾ ਕਈ ਦਿਨ ਦੀ।
ਕੌਣ ਕੌਣ ਭੈਣ ਮੇਰੇ ਵਾਂਗੂ ਏਦਾਂ ਸਕਿਨ ਕੇਅਰ ਕਰਦੀ ਹੈ? ਮੈਂ ਵੀ ਕਦੇ ਕਦੇ ਕਰਦੀ ਆ। ਕਦੇ ਕਦੇ ਤਾਂ ਮੈਂ ਲੇਜ਼ੀ ਹੋ ਜਾਂਦੀ ਆ, ਕਦੇ ਕਦੇ ਤਾਂ ਮੇਰੇ ਸਰਾਣੇ ਇੱਥੇ ਉਰੇ ਪਈ ਰਹਿੰਦੀ ਆ ਬਸ ਇਹ, ਬਸ ਮੈਂ ਸੌਂ ਜਾਂਦੀ ਆ।
ਤੂੰ ਹਟ ਜਾ।
ਕਦੇ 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 ਹੱਥ ਗਿੜਦਾ ਇਹਦੇ ਤੇ ਮੇਰਾ। ਚਲੋ ਜੀ, ਸੌਈਏ ਪਈਏ। ਸੁਣਾਉਣੀ ਕੋਈ, ਕਰਨੀ ਕੋਈ ਗੱਲਬਾਤ? ਦੁੱਧ ਪੀਣਾ ਹਾਲੇ।
ਉਹ ਤਾਂ ਕੀ ਕਰਨੀ ਹੈ, ਥੱਕੇ ਪਏ ਆ।
ਥੱਕੇ ਪਏ ਆ। ਅੱਜ ਇਹਨਾਂ ਨੇ ਜਨਰੇਟਰ ਚਲਾ ਕੇ ਸਾਰੀ ਰੌਣੀ ਰੌਣੀ ਕਰਨੀ ਉਹ ਕਹਿੰਦੇ ਆ ਹੈ।
ਹਾਂ ਨਾ, ਹੋਰ ਬਜਾਈ ਕਰਨੀ ਹੈ, ਰੌਣੀ ਉਹ ਕਰਨੀ।
ਆਹੋ, ਮਤਲਬ ਖੇਤਾਂ ਨੂੰ ਪਾਣੀ ਲਾਤਾ, ਰੌਣੀ ਕਰਨਾ ਹੀ ਕਹਿੰਦੇ ਆ ਉਹਨੂੰ। ਤੇ ਰੌਣੀ ਕਰਤੀ ਤੇ ਹੁਣ ਆਪਣੇ ਬੱਤ ਆਏ ਤੇ ਫਿਰ ਪੱਠੇ ਵੱਢ ਕੇ ਬੀਜਿਆ ਜਾਊਗਾ। ਹਾਲੇ ਤਾਂ ਆਪਣੀ ਦੂਜੀ ਕਣਕ ਵੀ ਰਹਿੰਦੀ ਆ। ਤੇ ਕਿਹਨੇ ਕਿਹਨੇ ਬੀਜ ਲਈ ਕਣਕ ਜ਼ਰੂਰ ਕਮੈਂਟਸ ਕਰਕੇ ਦੱਸਿਓ। ਤੇ ਅਸੀਂ ਹਾਲੇ ਬੀਜਣੀ ਆ, ਠਹਿਰ ਕੇ ਬੀਜਾਂਗੇ ਇੱਕ ਦੋ ਕੁ ਦਿਨ ਹਨਾ। ਹਾਲੇ ਤਾਂ
ਜੇ ਉਹ ਚੱਕ ਲਿਆ
ਅੱਜ ਰਿਓ ਚੱਕ ਲਿਆ ਇਹ, ਹਾਲੇ ਤਾਂ ਬੀ ਸਾਫ਼ ਕਰਨਾ ਆ। ਬੀ ਸਾਫ਼ ਕਰਕੇ ਫਿਰ ਦੇਖਾਂਗੇ, ਇੱਕ ਅੱਧੇ ਦਿਨ ਚ ਫਿਰ ਬੀਜਾਂਗੇ। ਹਾਂ ਸੀਗਾ ਆਪਣਾ ਦਿਨ, ਵਧੀਆ ਲੰਘਿਆ ਅੱਜ ਦਾ ਦਿਨ। ਅੱਜ ਵਧੀਆ ਸੀਗਾ। ਅੱਜ ਥੋੜਾ ਜਿਹਾ ਜਾਣੀ ਮੈਂ ਲੇਟ ਕੰਮ ਨੂੰ ਲੱਗੀ, 10:30 ਵਜੇ ਲੱਗੀ ਸੀ ਕੰਮ ਕਰਨ। ਤੇ ਫੇਰ ਬਸ ਰੋਟੀ ਬਣਾਈ, ਰੋਟੀ ਬਣਾਉਣ ਤੋਂ ਬਾਅਦ ਫੇਰ ਲੱਗੀ ਰਹੀ ਕੰਮ ਜਾਣੀ। ਫਿਰ ਮੈਂ ਭੈਣ ਕਹਿੰਦੀ, ਕਮੈਂਟਸ ਕੀਤਾ ਭੈਣ ਕਹਿੰਦੇ ਵੀ ਉਦਾਂ ਨਾ ਗੋਲੀ ਲਿਆ ਕਰ, ਵੀ ਆਪਦਾ ਉਹ ਕਰਿਆ ਕਰ।
ਜਨਮ ਦਿਨ ਬੋਲਤਾ ਮੁੰਡੇ ਦਾ।
ਹਾਂ, ਅੱਜ ਬੋਲਤਾ। ਹਾਂ, ਡਾਕਟਰ ਨੂੰ ਦਿਖਾ ਕੇ ਦਵਾਈ ਲਿਆ ਕਰੋ। ਭੈਣੇ ਸਾਡੇ ਤਾਂ ਪਿੰਡ ਵਾਲਾ ਵੀ ਡਾਕਟਰ ਪੇਨ ਕਿਲਰ ਹੀ ਦਿੰਦਾ, ਫਿਰ ਉਹਦੇ ਕਰਕੇ ਫਿਰ ਮੈਂ ਵੀ ਉਹ ਪਹਿਲਾਂ ਉਹਦੀ ਦਿੱਤੀ ਹੋਈ ਉਹ ਗੋਲੀਆਂ ਲਈਆਂ ਸੀ ਮੈਂ ਕੱਲ, ਉਹਨਾਂ ਨੇ ਕੋਈ ਫਰਕ ਨਹੀਂ ਕਰਿਆਗਾ, ਪਿਆ ਹੀ ਨਹੀਂ ਕੋਈ ਫਰਕ। ਫੇਰ ਮੈਂ ਆਪਦੀ ਪੇਨ ਕਿਲਰ ਲੈ ਲਈ, ਉਹਦੇ ਨਾਲ ਫਰਕ ਪੈ ਗਿਆ। ਫੇਰ ਰਾਤ ਵੀ ਭਾਰਾ ਭਾਰਾ ਜਿਹਾ ਲੱਗੀ ਗਿਆ ਸਿਰ, ਸਵੇਰੇ ਵੀ।
ਡਾਕਟਰ ਤਾਂ ਸਾਡੇ ਘਰੇ ਹੈਗਾ।
ਆਹ ਡਾਕਟਰ ਦਾ ਹੀ ਬੈਠਾ ਤੁਹਾਡੇ ਵਾਲਾ ਹੀ ਜਿਹੜਾ ਲੱਭ ਕੇ ਦਿੱਤਾ ਹੈ, ਸਹੇੜ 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 ਗੁੱਸਾ ਕਰ ਜੂ।
ਸਲੇਟਾ।
ਸਲੇਡਾ ਨਹੀਂ ਆਇਆ ਮੇਰੇ ਘਰ ਵਾਲਾ, ਸਹੇੜ ਹੋ ਸਕਦੀ ਆ ਜਿਹੜਾ ਸਹੇੜਿਆ ਤੀ ਮੇਰੇ ਮਾਪਿਆਂ ਨੇ।
ਕੀ ਦਾ ਚੰਦਾ।
ਈਦ ਗੋਭੀ ਦਾ ਫੁੱਲ ਆ, ਈਦ ਦਾ ਚੰਦ ਨਹੀਂ ਹੈਗਾ।
ਕਿ ਨਹੀਂ, ਕਾਪੀ ਤੇ ਫੜ।
ਜੁਝਾਰ ਕਹਿੰਦਾ ਗੋਭੀ ਦਾ ਫੁੱਲ। ਹਾਏ, ਹੱਸਦੇ ਆ ਭਾਈ, ਇਹ ਸਾਡੀ ਲੜਾਈ ਨਹੀਂ ਹੁੰਦੀ, ਇਹ ਸਾਡਾ ਹਾਸਾ ਮਜ਼ਾਕ ਹੁੰਦਾ। ਉਹ ਮੈਨੂੰ ਕਹੀ ਜਾਂਦੇ ਆ, ਮੈਂ ਉਹਨਾਂ ਨੂੰ ਕਹੀ ਜਾਂਦੀ ਆ। ਅੱਜ ਮੈਨੂੰ ਲੱਗਦਾ ਤਾਂ ਸੀਗਾ, ਮੈਨੂੰ ਲੱਗਿਆ 2 ਵਜੇ ਤੱਕ ਵੀ ਮੈਨੂੰ ਡਾਕਟਰ ਕੋਲ ਜਾ ਆਉਣਾ ਚਾਹੀਦਾ, ਜਾ ਆਉਣਾ ਚਾਹੀਦਾ। ਫਿਰ ਉਸ ਤੋਂ ਬਾਅਦ ਮੈਂ ਉੱਕਣੇ ਕੱਪੜੇ ਕੁੱਪੜੇ ਧੋਂਦੀ ਫਿਰੀ ਗਈ ਕੰਮ, ਕਿਉਂਕਿ ਕੱਲ ਨਹੀਂ ਕੀਤਾ, ਅੱਜ ਬਹੁਤ ਸਾਰਾ ਕੰਮ ਸੀਗਾ ਹਨਾ।
ਫੇਰ ਮੈਨੂੰ ਕੰਮ ਕਰਦੀ ਕਰਦੀ ਨੂੰ ਭੁੱਖ ਲੱਗ ਆਈ, ਜਾਣੀ ਮੈਨੂੰ ਪਰਸੋਂ ਰਾਤ ਦੀ ਰੋਟੀ ਖਾਧੀ ਹੋਈ, ਕੱਲ ਵੀ ਚੱਜ ਨਾਲ, ਕੱਲ ਤਾਂ ਖਾਧਾ ਹੀ ਨਹੀਂ, ਸਾਰੀ ਦਿਹਾੜੀ ਕੁਛ ਨਹੀਂ ਖਾਧਾਗਾ। ਰੋਟੀ ਪਲੇਟ 'ਚ ਪਾਈ, ਉਹ ਮੈਨੂੰ ਨਾ ਪਤਾ ਨਹੀਂ ਕੀ ਹੋ ਗਿਆ, ਮੈਂ ਰੱਖਿਆ ਹੀ। ਤੇ ਉਸ ਤੋਂ ਬਾਅਦ ਫਿਰ ਮੈਂ ਨਾ ਕੌਫੀ ਬਣਾਈ। ਮੈਨੂੰ ਆਏ ਅੰਦਰੋਂ ਭੁੱਖ ਤਾਂ ਲੱਗੀ ਹੋਈ ਸੀ, ਪਰ ਵਧੀਆ ਕੁਛ ਨਹੀਂ ਸੀ ਲੱਗਦਾ। ਕੌਫੀ ਮੈਂ ਬਣਾਈ ਤੇ ਇੰਨੀ ਕੇ ਬਣਾਈ, ਬਣਾ ਕੇ ਨਾ ਉਹਨੂੰ ਇੱਕੋ ਘੁੱਟ ਦੇ ਅੰਦਰ ਸਿੱਟ ਕੇ ਪੈ ਗਈ। ਮੈਂ ਕਿਹਾ ਵੀ ਇੱਕ ਤਾਂ ਮੈਂ ਘੁੱਟ ਭਰ ਲਈ, ਦੂਜਾ ਹੁਣ ਜੂਠੀ ਕਿਹਨੂੰ ਦਊਂਗੀ ਤੇ ਦੁੱਧ ਮੈਂ ਡੋਲ ਨਹੀਂ ਸਕਦੀ, ਹਨਾ। ਫੇਰ ਮੈਂ ਇੰਨੀ ਕੁ ਪੀਤੀ ਬਸ, ਪੀ ਕੇ ਮੈਂ ਕਿਹਾ ਵੀ ਚੱਲ ਮੈਂ ਪੈਨੀ ਆ, ਵੀ ਪੈ ਕੇ ਦੇਖਦੀ ਆ ਜੇ ਠੀਕ ਹੋ ਗਿਆ। ਫੇਰ ਵੀ ਨਹੀਂ ਠੀਕ ਹੋਇਆ, ਫੇਰ ਵੀ ਨਹੀਂ ਠੀਕ ਹੋਇਆ। ਫਿਰ ਹਾਰ ਕੇ ਜਹਾਨ ਨੂੰ ਕਿਹਾ ਵੀ ਪੇਨ ਕਿਲਰ ਦੇ, ਇਹਨੇ ਪੇਨ ਕਿਲਰ ਦਿੱਤੀ। ਫੇਰ ਮੇਰੀ ਅੱਖ ਲੱਗੀ, ਜਾਨੂੰ ਅੱਖ ਲੱਗੀ ਫਿਰ ਵੈਦ ਮੇਰੇ ਸਰਾਣੇ ਬੈਠ ਕੇ ਨਾ ਇਹਨੇ ਪਕੌੜੀਆਂ ਕੀ ਹੁੰਦੀ ਖਾਧੀਆਂ, ਉਹ ਮਿੱਠੀਆਂ ਖਿੱਲਾਂ, ਉਹ ਵੀ ਲਿਫਾਫੇ ਦੇ ਵਿੱਚੋਂ। ਜਦੋਂ ਲਿਫਾਫੇ ਦੇ ਵਿੱਚੋਂ ਆਪਾਂ ਕੱਢਦੇ ਆ ਨਾ, ਫਿਰ ਲਿਫਾਫਾ ਕਿੜ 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 ਨਹੀਂ ਕਰਦਾ, ਇੰਨਾ ਮੈਨੂੰ ਗੁੱਸਾ ਚੜਿਆ ਹਾਏ। ਫਿਰ ਜਦੋਂ ਆਪਾਂ ਉਹ ਚੱਬਦੇ ਆ, ਫੇਰ ਵੀ ਉਹ ਖੜਕਾ ਕਰਦੀਆਂ ਨੇ, ਮੈਨੂੰ ਉਹ ਵੀ ਬੁਰਾ ਲੱਗਿਆ। ਫਿਰ ਮੈਂ ਉੱਠ ਕੇ ਕਿਹਾ, ਮੈਂ ਕਿਹਾ ਤੂੰ ਮੇਰੀ ਜਾਨ ਦਾ ਦੁਸ਼ਮਣ ਆ। ਇਹ ਹੈਗਾ ਸੱਚੀ ਮੇਰੀ ਜਾਨ ਦਾ ਦੁਸ਼ਮਣ ਹੀ ਆ ਹੈਗਾ। ਨਾਲੇ ਮੈਂ ਜਹਾਨ ਨੂੰ ਕਹਿ ਕੇ ਪਈ ਸੀ ਵੀ ਨਾ ਪੁੱਤ ਫੋਨ ਦਾ ਖੜਕਾ ਕਰੀ, ਨਾ ਕੁਛ ਉਦਾਂ ਖੜਕਾ ਨਾ ਕਰਿਓ, ਵੀ ਮੇਰਾ ਸਿਰ ਦੁਖਦਾ, ਵੀ ਮੈਨੂੰ ਬਿੰਦਕ ਪੈ ਲੈਣ ਦੋ। ਪਰ ਇਹ ਮੇਰੀ ਕਿੱਥੇ ਸੁਣਦਾ, ਆਹ ਮੇਰੇ ਘਰ ਵਾਲਾ ਨਹੀਂ ਸੁਣਦਾ, ਉਹ ਐਡਾ ਖਰਾਬ ਆ। ਹੁਣ ਅਸੀਂ ਤਿੰਨੇ ਜਾਣੇ ਬਾਹਰ ਬੈਠੇ ਸੀ, ਨਿਆਣੇ ਮੈਂ ਬੈਠੀ ਸੀਗੀ, ਦੋਏ ਨਿਆਣੇ ਬੈਠੇ ਸੀ। ਨਹਾ ਕੇ ਆ ਕੇ ਇਹ 2 ਸਕਿੰਟ ਲਈ ਵੀ ਸਾਡੇ ਕੋਲ ਨਹੀਂ ਬੈਠਿਆ, ਅੰਦਰ ਅੰਦਰ ਆਪਦੇ ਮੰਜੇ ਤੇ ਹੈ ਤੇ 2 ਸਕਿੰਟ ਲਈ ਬੈਠੇ ਹੋ, ਜਦ ਹੀ ਚੱਲ ਬਈ ਪਕਾ ਰੋਟੀ, ਮੈਂ ਰਸੋਈ 'ਚ ਵੜ ਗਈ,
ਬੈਠੇ ਆ। ਕੁਰਸੀ ਲੈ ਕੇ ਬੈਠੇ ਆ।
ਬਿਸਤਰਾ ਵਸਾ ਦੇ ਬਿਸਤਰਾ।
ਇਹ ਆਪਦੇ ਮੰਜੇ ਬਿਸਤਰੇ ਤੇ ਆ ਗਏ, ਹਨਾ। ਇਹ ਆਪਦਾ ਉੱਥੇ ਪੈ ਗਏ। ਮੇਰੀ ਵੀਡੀਓ ਵੀ ਲੰਬੀ ਹੋਈ ਜਾਂਦੀ ਆ, ਮੇਰੀ ਵੀਡੀਓ ਲੰਬੀ ਹੋ ਜਾਣੀ ਆ, ਹਨਾ। ਤੇ ਫੇਰ ਉਸ ਤੋਂ ਬਾਅਦ ਅੱਗੜ ਪਿਛੜ ਇਹ ਜਾਣੀ ਕਮਰੇ 'ਚ ਵੜ ਜਾਂਦੇ ਨੇ ਆ ਕੇ। ਕੱਲ ਨਹਾ ਕੇ ਪਟੇ ਬਾਹ ਕੇ ਮੇਰੇ ਸਰਾਣੇ ਬੈਠੇ ਆ। ਮੈਂ ਕਿਹਾ ਥੋੜਾ ਜਿਹਾ ਦੂਰ ਕਿਉਂ ਬਹਿ ਗਿਆ, ਨੇੜੇ ਬਹਿ ਜਾਣਾ ਸੀ।
ਫਿਰ ਪਰੇ ਵੀ ਬੈਠੇ ਆ।
ਪਰੇ ਕਿੱਥੇ ਬੈਠੇ ਆ ਸੀ?
ਬੈਠੇ।
ਫੇਰ ਚਲੋ ਪਕੌੜੀਆਂ ਤਾਂ ਖਾਧੀਆਂ, ਪਕੌੜੀਆਂ ਨਹੀਂ ਸੱਚ, ਸੌਰੀ, ਉਹ ਕੀ ਹੁੰਦੀ ਆ ਖਿੱਲ, ਮਿੱਠੀਆਂ ਖਿੱਲਾਂ। ਫੇਰ ਉਹ ਖਾਣ ਤੋਂ ਬਾਅਦ ਫੇਰ ਇਹਨਾਂ ਨੇ ਦਲੀਆ ਪਿਆ ਸੀ, ਹਨਾ, ਫੇਰ ਇਹਨਾਂ ਨੇ ਉਹ ਗਰਮ ਕਰਕੇ ਖਾਧਾ। ਉਹਦੀ ਇੰਨੀ ਮੈਨੂੰ ਸਮੈਲ ਭੈੜੀ ਲੱਗੀ ਭਾਈ, ਉਹ ਵੀ ਮੈਨੂੰ ਚੜਾਈ ਇਹਨਾਂ ਨੇ ਪੂਰੀ ਸਮੈਲ, ਇੰਨਾ ਫੇਰ ਮੈਨੂੰ ਗੁੱਸਾ ਚੜ ਗਿਆ, ਇੰਨਾ ਮੇਰੇ ਤੇ ਬੋਲਿਆ ਗਿਆ।
ਮੰਮੀ ਟੇਟਾ, ਮੰਮੀ ਟੇਟਾ,
ਜਦੋਂ ਬੀਪੀ ਹਾਈ ਹੁੰਦਾ ਬੰਦੇ ਦਾ ਫਿਰ ਪਤਾ ਨਹੀਂ ਲੱਗਦਾ, ਫਿਰ ਤਾਂ ਕੋਈ ਆ ਜੇ ਮੂਹਰੇ।
ਮੰਮੀ,
ਫੇਰ ਇਹਨਾਂ ਨੂੰ ਭੱਜਣ ਦੇ, ਫੇਰ ਭੱਜ ਕੇ ਆ ਕੇ ਕਮਰੇ 'ਚ ਵੜ ਗਏ।
ਮੰਮੀ ਟੇਟਾ
ਫੇਰ ਨਹੀਂ ਇਹ ਖੜੇ ਹੈਗੇ। ਚਲੋ ਜੀ, ਇਹੀ ਹਾਸਾ ਮਜ਼ਾਕ, ਇਹੀ ਜ਼ਿੰਦਗੀ ਆ, ਬਸ ਐਂ ਚੱਲੀ ਜਾਵੇ।
ਟੇਟਾ ਤੋਂ।
ਵਾਹਿਗੁਰੂ ਰੋਜ਼ ਏਦਾਂ ਹੀ ਹਾਸਾ ਮਜ਼ਾਕ ਚੱਲਦਾ ਰਹੇ ਤੇ ਦੁੱਖ ਦਾ ਸੁੱਖ ਦਾ ਕੋਈ ਗੱਲ ਨਹੀਂ। ਮੇਰਾ ਹੀ ਸਿਰ ਦੁਖਦਾ ਹੁੰਦਾ, ਇਹ ਮੈਨੂੰ ਤੰਗ ਕਰ ਲੈਂਦੇ ਨੇ, ਇਹ ਮੈਨੂੰ ਹਸਾ ਲੈਂਦੇ ਨੇ, ਇਹੀ ਮੈਨੂੰ ਰਵਾ ਲੈਂਦੇ ਨੇ। ਰੋਂਦੀ ਤਾਂ ਨਹੀਂ ਵੈਸੇ ਮੈਂ, ਹਨਾ, ਇੰਨੀ ਤਾਂ ਮੈਂ ਢੀਠ ਆ, ਮੈਂ ਰੋਂਦੀ ਨਹੀਂ ਹੈਗੀ। ਗੁੱਸਾ ਆ ਜਾਂਦਾ ਫਿਰ ਮੇਰੇ ਤੋਂ ਬੋਲਿਆ ਜਾਂਦਾ ਇਹਨਾਂ ਨੂੰ, ਹਨਾ। ਫਿਰ ਪਰਮ ਤਾਂ ਕੱਲ ਬਚ ਗਿਆ, ਉਹ ਤਾਂ ਪਰੇ ਰਿਹਾ, ਤੇ ਜ਼ਹਿਰ ਵੀ ਬਚ ਗਿਆ। ਜ਼ਹਿਰ ਸਮਝਦਾਰ ਹੈ, ਇਹਨੂੰ ਪਤਾ ਵੀ ਜੇ ਮੰਮੀ ਨੂੰ ਗੁੱਸਾ ਚੜ ਗਿਆ ਫਿਰ ਪੈਣਗੀਆਂ। ਤੇ ਬਚ ਗਿਆ ਮੇਰਾ ਘਰ ਵਾਲਾ, ਫਸ ਗਿਆ, ਬਚ ਗਿਆ ਨਹੀਂ, ਫਸ ਗਿਆ ਮੇਰੇ ਘਰ ਵਾਲਾ। ਫਿਰ ਉਹਦੇ ਪੈ ਗਈਆਂ ਵਿਚਾਰੇ ਦੇ ਗਾਲਾਂ, ਫਿਰ ਉਹ ਬਹਿ ਗਿਆ ਠੰਡਾ ਜਿਹਾ ਹੋ ਕੇ। ਚਲੋ ਜੀ, ਕੱਲ੍ਹ ਨੂੰ ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤੇ ਤਦ ਤੱਕ ਲਈ ਬਾਏ ਬਾਏ, ਗੁੱਡ ਨਾਈਟ।